ਪਲਾਜ਼ੇ ਇੱਕ ਵਾਰ ਫਿਰ ਤੋਂ ਮਹਿੰਗੇ ਹੋ ਚੁੱਕੇ ਨੇ। ਇੱਕ ਗੁਣਾ, ਦੋ ਗੁਣਾ ਨਹੀਂ, ਬਲਕਿ ਚਾਰ ਗੁਣਾ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਆਮ ਲੋਕਾਂ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਲੋਕਾਂ ਨੂੰ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਜੇਬਾਂ ਦੇ ਉੱਤੇ ਸਿੱਧਾ ਅਸਰ ਪਏਗਾ। ਜੇਕਰ ਤੁਸੀਂ ਚਾਰ ਪਹੀਆ ਵਾਹਨ ਲੈ ਕੇ ਸੜਕ ਦੇ ਉੱਤੇ ਨਿਕਲਦੇ ਹੋ, ਤਾਂ ਜੇਕਰ ਤੁਹਾਡੇ ਰਸਤੇ ਦੇ ਵਿੱਚ toll plaza ਆਉਂਦਾ ਹੈ, ਤਾਂ ਇਹ ਖਬਰ ਖਾਸ ਤੌਰ ਤੇ ਤੁਹਾਡੇ ਲਈ ਹੈ, ਕਿਉਂਕਿ ਟੋਲ ਪਲਾਜ਼ਿਆਂ ਦੀਆਂ ਕੀਮਤਾਂ ਦੇ ਵਿੱਚ ਚਾਰ ਗੁਣਾ ਵਾਧਾ ਕਰ ਦਿੱਤਾ ਗਿਆ ਹੈ। ਯਾਨੀ ਕਿ ਉਦਾਹਰਨ ਦੇ ਤੌਰ ਤੇ ਜੇਕਰ ਕਿਸੇ ਟੋਲ ਪਲਾਜ਼ੇ ਦੀ ਕੀਮਤ ਪੰਜ ਰੁਪਏ ਹੈ, ਤਾਂ ਸਿੱਧਾ ਹੁਣ ਤੁਹਾਨੂੰ ਪੱਚੀ ਰੁਪਏ ਦਾ ਭੁਗਤਾਨ ਉਸੇ ਟੋਲ ਪਲਾਜ਼ੇ ਦੇ ਉੱਤੇ ਲੰਘਣ ਦੇ ਲਈ ਕਰਨਾ ਪਏਗਾ। ਹਾਲਾਂਕਿ ਕੇਂਦਰ ਸਰਕਾਰ ਦੇ ਵੱਲੋਂ ਜੋ ਐਨ ਐਚ ਏ ਆਈ ਨੂੰ ਇਸ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ, ਜਿਸ ਤੋਂ ਬਾਅਦ ਇਹ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਇੱਕ ਅਪ੍ਰੈਲ ਤੋਂ ਜੋ ਹੈ ਟੋਲ ਪਲਾਜ਼ੇ ਦੀਆਂ ਜਿਹੜੀਆਂ ਕੀਮਤਾਂ ਨੇ ਵੱਧ ਜਾਣਗੀਆਂ। ਜੋ ਪੰਜ ਰੁਪਏ ਵਾਲਾ toll plaza ਹੈ, ਉਸ ਦੀ ਸਿੱਧੀ ਕੀਮਤ ਪੱਚੀ ਰੁਪਏ ਕਰ ਦਿੱਤੀ ਗਈ ਹੈ। ਤਾਂ ਵੱਡੀ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਇੱਕ ਅਪ੍ਰੈਲ ਤੋਂ ਹਾਈਵੇ ਤੇ ਟੋਲ ਜਿਹੜਾ ਹੈ ਮਹਿੰਗਾ ਕਰ ਦਿੱਤਾ ਗਿਆ ਹੈ, ਕਿਉਂਕਿ ਕੇਂਦਰ ਦੇ ਵੱਲੋਂ ਨੈਸ਼ਨਲ ਹਾਈਵੇ ਅਥਾਰਟੀ ਨੂੰ ਇਸ ਦੀ ਮਨਜ਼ੂਰੀ ਦਿੱਤੀ ਗਈ ਹੈ। ਤਾਂ ਹਰਿਆਣਾ ਦੇ ਵੱਖ-ਵੱਖ highway express, K M P, Narnaul Chandigarh expressway, Khedki Dola toll plaza, Delhi Patiala highway ਤੇ ਖਟਕੜ toll plaza, Jind Gohana Sonipat highway ਤੇ ਲੁਧਿਆਣਾ toll plaza, Gurgaon Sohna highway ਤੇ ਕਮਦੋਜ਼ toll plaza ਦੇ ਰੇਟ ਜਿਹੜੇ ਆ ਵਧਾ ਦਿੱਤੇ ਗਏ ਨੇ। ਇਸ ਤੋਂ ਇਲਾਵਾ ਪਲਾਜ਼ਾ ਦਿੱਲੀ ਮੁੰਬਈ ਐਕਸਪ੍ਰੈਸ ਵੇ ਦੇ ਉੱਤੇ toll plaza ਜਿਹੜਾ ਹੈ, ਹਿਸਾਰ ਚੰਡੀਗੜ੍ਹ ਹਾਈਵੇ ਦੇ ਉੱਤੇ ਤੇ ਜਿੰਨੇ ਵੀ ਸਾਰੇ ਹਾਈਵੇ ਦੇ ਉੱਤੇ ਟੋਲ ਪਲਾਜ਼ੇ ਨੇ, ਇਹਨਾਂ ਦੀਆਂ ਕੀਮਤਾਂ ਪੰਜ ਰੁਪਏ ਤੋਂ ਸਿੱਧਾ ਪੱਚੀ ਰੁਪਏ ਕਰ ਦਿੱਤੀਆਂ ਗਈਆਂ ਨੇ। ਤਾਂ ਇਹ ਜਿਸ ਕਰਕੇ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇਹ ਜਿਹੜੀਆਂ ਦਰਾਂ ਨੇ ਹਰ ਸਾਲ ਰੀਨਿਊ ਕੀਤੀਆਂ ਜਾਂਦੀਆਂ ਨੇ, ਅਜਿਹੇ ਦੇ ਵਿੱਚ ਟੋਲ ਟੈਕਸ ਵਧਾ ਦਿੱਤਾ ਗਿਆ ਹੈ। ਜੇਕਰ ਤੁਹਾਡੇ ਰਸਤੇ ਦੇ ਵਿੱਚ ਵੀ ਇਹ toll plaza ਆਉਂਦਾ ਹੈ, ਤਾਂ ਇਹ ਖਬਰ ਖਾਸ ਤੌਰ ਤੇ ਤੁਹਾਡੇ ਲਈ ਹੈ, ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਇਸ ਦੀ ਮਨਜ਼ੂਰੀ ਦਿੱਤੀ ਹੈ ਕਿ ਟੋਲ ਪਲਾਜ਼ੇ ਦੀਆਂ ਕੀਮਤਾਂ ਵਧਾ ਦਿੱਤੀਆਂ ਜਾਣ। ਤਾਂ ਡਾਕਾ ਜਿਹੜਾ ਸਿੱਧੇ ਤੌਰ ਤੇ ਆਮ ਲੋਕਾਂ ਦੀਆਂ ਜੇਬਾਂ ਦੇ ਉੱਤੇ ਪਏਗਾ। ਅਜਿਹੇ ਦੇ ਵਿੱਚ ਲੋਕ ਸਭਾ ਚੋਣਾਂ ਸਿਰ ਦੇ ਉੱਤੇ ਨੇ। ਲੋਕਾਂ ਨੂੰ ਆਸ ਸੀ ਕਿ ਜਿਸ ਤਰ੍ਹਾਂ ਗੈਸ ਸਿਲੰਡਰ ਦੀਆਂ ਕੀਮਤਾਂ ਘਟਾਈਆਂ ਜਾ ਰਹੀਆਂ ਨੇ, ਠੀਕ ਉਸੇ ਤਰ੍ਹਾਂ ਜੋ ਹੈ ਜੋ ਟੋਲ ਪਲਾਜ਼ੇ ਹੈ ਉਹਨਾਂ ਦੀ ਜੋ ਕੀਮਤ ਹੈ ਉਸ ਨੂੰ ਘਟਾਇਆ ਜਾਏਗਾ, ਪਰ ਕਈ ਗੁਣਾ ਵਾਧਾ ਟੋਲ ਪਲਾਜ਼ੇ ਦੀਆਂ ਕੀਮਤਾਂ ਦੇ ਵਿੱਚ ਕਰ ਦਿੱਤਾ ਗਿਆ ਹੈ। ਸਿੱਧਾ ਪੰਜ ਰੁਪਏ ਤੋਂ ਵਧਾ ਕੇ ਕੀਮਤ ਪੱਚੀ ਰੁਪਏ ਕਰ ਦਿੱਤੀ ਗਈ ਹੈ। ਤਾਂ ਇੱਕ ਅਪ੍ਰੈਲ ਤੋਂ ਇਹ ਨਵੀਆਂ ਦਰਾਂ ਜਿਹੜੀਆਂ ਨੇ ਲਾਗੂ ਹੋ ਜਾਣਗੀਆਂ। ਅੱਜ ਉਨੱਤੀ ਤਰੀਕ ਹੈ ਤੇ ਕੱਲ ਅਤੇ ਪਰਸੋਂ ਦਾ ਹੀ ਦਿਨ ਵਿਚਕਾਰ ਹੈ ਕਿ ਤੁਹਾਨੂੰ ਪਹਿਲਾਂ ਵਾਲੇ ਜੋ ਟੋਲ ਪਲਾਜ਼ੇ ਦੀਆਂ ਕੀਮਤਾਂ ਦਾ ਭੁਗਤਾਨ ਕਰਨਾ ਪਏਗਾ ਤੇ ਇੱਕ ਤਰੀਕ ਤੋਂ ਪੰਜ ਕਈ ਗੁਣਾ ਵਾਧਾ ਜਿਹੜਾ ਹੈ ਟੋਲ ਪਲਾਜ਼ੇ ਦੇ ਵਿੱਚ ਕੀਮਤਾਂ ਦੇ ਵਿੱਚ ਤੁਹਾਨੂੰ ਕਰਨਾ ਪਏਗਾ, ਜੇਕਰ ਤੁਸੀਂ ਉਸ ਟੋਲ ਪਲਾਜ਼ੇ ਦੇ ਰਾਹੀਂ ਲੰਘ ਕੇ ਅੱਗੇ ਜਾਂਦੇ ਹੋ।